ਅੱਜ ਬਹੁਤ ਹੀ, ਬਹੁਤ ਹੀ ਦੁਖਦਾਈ ਘਟਨਾ ਜਿਹੜੀ ਅੱਜ ਵਾਪਰੀ। ਆਪਣਾ ਏਅਰ ਇੰਡੀਆ ਦਾ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ ਔਰ ਆਪਣੇ ਭਾਰਤੀ ਲੋਕ ਜਿਹੜੇ, ਅਜੇ ਪੂਰੀ ਕਰੈਕਟ ਗਿਣਤੀ ਦਾ ਤਾਂ ਨਹੀਂ ਪਤਾ ਲੱਗਾ, ਪਰ 100 ਤੋਂ ਉੱਪਰ ਹੈ, 150 ਦੇ ਲਾਗੇ ਚਾਗੇ ਹੋਣਗੇ। ਬਹੁਤ ਹੀ ਮਾੜੀ, ਬਹੁਤ ਹੀ ਮਾੜੀ ਹੈ। ਮੈਂ ਦੁਖੀ ਪਰਿਵਾਰਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਦਾ ਔਰ ਮੈਨੂੰ ਪਤਾ ਨਹੀਂ ਲੱਗਾ ਜੀ ਵੀ ਇਹ ਕਿਉਂ ਵਾਪਰ ਗਿਆ। ਮੈਂ ਦੇਖਦਾ ਸੀਗਾ, ਆਮ ਹੀ ਅਸੀਂ ਵੀ ਜਹਾਜ਼ਾਂ 'ਚ ਜਾਂਦੇ ਰਹਿੰਦੇ ਹਾਂ ਵੀ ਕਿੱਦਾਂ ਇਹ ਹੋਇਆ। ਔਰ ਲਗਭਗ ਸੇਫ ਹੁੰਦਾ ਜਹਾਜ਼ਾਂ ਦਾ ਸਫ਼ਰ, ਪਰ ਕੁਦਰਤ ਦੀ ਗੱਲ ਹੈ ਵੀ ਕੋਈ ਇੱਦਾਂ ਦੀ ਹੋ ਗਿਆ, ਟੈਕਨੀਕਲੀ ਕੋਈ ਜਹਾਜ਼ ਦੇ ਵਿੱਚ ਇੱਦਾਂ ਦਾ ਨੁਕਸ ਪਿਆ ਕਿ ਉਹ ਜਹਾਜ਼ ਕ੍ਰੈਸ਼ ਹੋ ਗਿਆ।
ਸਾਬਕਾ ਸੀਐਮ ਵੀ ਸੀ ਵਿੱਚ।
ਕਈ ਸੀਗੇ ਵਿੱਚ।
ਵਿਜੇ ਰੂਪਾਨੀ।
ਹਾਂ, ਰੂਪਾਨੀ ਜੀ ਵਿੱਚ ਸੀਗੇ, ਕਈ ਸੀਗੇ ਵਿੱਚ ਉਹਦੇ।
ਨਹੀਂ, ਨਹੀਂ, ਵਿਜੇ ਰੂਪਾਨੀ ਸੀ।
ਰੂਪਾਨੀ ਸੀ, ਮੈਨੂੰ ਪਤਾ, ਹਾਂ। ਔਰ ਇਹ ਦੇਖੋ, Ahmedabad ਕਿਉਂਕਿ ਗੁਜਰਾਤ ਦੀ ਰਾਜਧਾਨੀ ਹੈ, ਬਹੁਤ ਅਹਿਮੀਅਤ ਵਾਲਾ ਸ਼ਹਿਰ ਹੈ ਉਹ। ਸਾਡੇ ਦੇਸ਼ ਦੇ ਜਿਹੜੇ 10-12 ਸ਼ਹਿਰ ਨੇ ਅਹਿਮੀਅਤ ਵਾਲੇ, ਉਹ ਸ਼ਹਿਰ ਹੈ। ਮੈਂ ਦੇਖਿਆ, ਮੈਂ ਦੋ ਤਿੰਨ ਵਾਰ ਗਿਆ ਤੇ ਉਹਦੇ ਵਿੱਚ ਲਗਭਗ ਮੋਸਟਲੀ ਬਿਜ਼ਨਸਮੈਨ, ਬਹੁਤ ਜ਼ਿਆਦਾ ਬੰਦੇ ਹੁੰਦੇ ਆ। ਸੋ ਜਿੱਦਾਂ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਵਗੈਰਾ ਦੀ ਵਿੱਚ ਹੀ ਡੈਥ ਹੋ ਗਈ, ਉਹ ਤਾਂ ਨੇਚਰਲੀ ਆ, ਜਦੋਂ ਕ੍ਰੈਸ਼ ਹੋ ਗਿਆ, ਜੋ ਵੀ ਵਿੱਚ ਬੈਠਾ ਹੋਊਗਾ ਉਹ ਗਿਆ। ਪਰ ਮੈਂ ਮਤਲਬ ਇਸ ਚੀਜ਼ ਦੇ ਦੁੱਖ ਸਾਂਝਾ ਕਰਦਾ ਸਾਰੇ ਪਰਿਵਾਰਾਂ ਹਾਂ, ਬਹੁਤ ਜ਼ਿਆਦਾ, ਬਹੁਤ ਹੀ।
ਬਹੁਤ ਦੁਖਦਾਈ ਮੰਜ਼ਰ ਸਾਹਮਣੇ ਆ ਰਿਹਾ।
ਹਾਂਜੀ, ਹਾਂਜੀ। ਜਾਂਚ ਤਾਂ ਉਹ ਮਤਲਬ ਏਅਰ ਇੰਡੀਆ ਕਰੂਗੀ। ਜਾਂਚ ਤੇ ਜਿਹੜਾ ਸਾਡਾ ਡਿਪਾਰਟਮੈਂਟ ਆ, ਜਾਂਚ ਤੇ ਹਰ ਜਦੋਂ ਜਹਾਜ਼ ਕ੍ਰੈਸ਼ ਹੁੰਦਾ ਉਹਦੀ ਹੁੰਦੀ ਹੈ, ਪਰ ਇਹਦੀ ਜਾਂਚ ਹੋਰ ਡੂੰਘਾਈ ਦੇ ਨਾਲ ਜਿਹੜੀ ਆ ਹੋਣੀ ਚਾਹੀਦੀ ਹੈ।
ਕੁਝ ਲੋਕ ਪਿਛਲੇ ਸਮੇਂ 'ਚ ਸਵਾਲ ਵੀ ਉਠਾਉਂਦੇ ਸੀ ਏਅਰਲਾਈਨ ਇਸ ਤੇ ਕਿ ਸਹੀ ਨਹੀਂ ਹੈ ਵਿੱਚ, ਕੋਈ ਇਦਾਂ ਦਾ ਵੀ ਹੋ ਸਕਦਾ?
ਨਹੀਂ, ਦੇਖੋ, ਮੈਂ ਇੱਦਾਂ ਤਾਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਖੁਦ ਏਅਰ ਇੰਡੀਆ 'ਚ ਬਹੁਤ ਸਫ਼ਰ ਕੀਤਾ। ਅਜੇ ਥੋੜ੍ਹੇ ਦਿਨ ਪਹਿਲਾਂ ਦਿੱਲੀਓਂ Amritsar ਏਅਰ ਇੰਡੀਆ 'ਚ ਆਏ ਹਾਂ। ਇਹ ਤੇ ਮਤਲਬ ਗੱਲ ਨਹੀਂ ਠੀਕ, ਪਰ ਜੇ ਵਾਕਿਆ ਹੀ ਕੋਈ ਜਹਾਜ਼ ਦੇ ਅੰਦਰ ਟੈਕਨੀਕਲ ਪ੍ਰੋਬਲਮ ਸੀ ਜਾਂ ਜਹਾਜ਼ ਪੁਰਾਣਾ ਸੀ ਤੇ ਫਿਰ ਮਾੜੀ ਗੱਲ ਹੈ। ਪਰ ਮੈਂ ਦੇਖਿਆ, ਇੱਕ ਦਿਨ ਮੈਂ ਮਤਲਬ ਜਿਹੜਾ ਗੋਆ ਜਾ ਰਿਹਾ ਸੀਗਾ ਤੇ ਜਦੋਂ ਜਹਾਜ਼ ਰਨਵੇ ਤੇ ਚਲੇ ਗਿਆ ਤੇ ਜਹਾਜ਼ ਚੜ੍ਹਨ ਲੱਗਾ ਤੇ ਸਿਗਨਲ ਆ ਗਿਆ ਕਿ ਜਹਾਜ਼ ਖਰਾਬ ਹੋ ਗਿਆ। ਉਹਨੇ ਉੱਥੇ ਡੱਕ ਲਿਆ ਸਰ, ਉਹ ਪਿੱਛੇ ਮੋੜ ਕੇ ਲੈ ਗਿਆ। ਅਸੀਂ ਇੱਕਦਮ ਘਬਰਾ ਗਏ ਕਿ ਜਦੋਂ ਪਾਇਲਟ ਨੇ ਕਿਹਾ ਜੀ ਜਹਾਜ਼ ਖਰਾਬ ਹੋ ਗਿਆ, ਉਹਨਾਂ ਕੱਢ ਕੇ ਸਾਈਡ ਤੇ ਲਾ ਲਿਆ। ਤੇ 3 ਘੰਟੇ ਜਹਾਜ਼, ਸਾਡੀ ਕਰੀਬ 9 ਵਜੇ ਫਲਾਈਟ ਸੀਗੀ ਰਾਤ ਨੂੰ, 3 ਘੰਟੇ ਪੂਰੀ ਟੀਮ ਜਿਹੜੀ ਘੱਟੋ ਘੱਟ 25 ਬੰਦੇ ਉਹਨੂੰ ਚੈੱਕ ਕਰਦੇ ਰਹੇ। ਜਦੋਂ ਉਹਨਾਂ ਨੇ ਸਿਗਨਲ ਦਿੱਤਾ ਰਾਤ ਦੇ 12 ਵਜੇ, ਉਦੋਂ ਹੋਰ ਵੀ ਤੁਹਾਨੂੰ ਵੀ ਜ਼ਿੰਦਗੀ ਦਾ ਤਜਰਬਾ ਹੋਊਗਾ, ਕਦੀ ਇੱਦਾਂ ਹੋ ਜੇ, ਉਹ ਜਹਾਜ਼ ਚੋਂ ਬਾਹਰ ਨਹੀਂ ਆਉਣ ਦਿੰਦੇ।
ਕਿਸੇ ਮੁਸਾਫਰ ਨੂੰ ਉਹਨਾਂ ਨੇ ਸਾਨੂੰ ਬਾਹਰ ਨਹੀਂ ਆਉਣ ਦਿੱਤਾ। ਸਾਨੂੰ ਵਿੱਚੇ ਹੀ ਮਤਲਬ ਜਿਹੜਾ ਉਹ ਖਾਣ ਪੀਣ ਲਈ ਵਿੱਚੇ ਉਹਨਾਂ ਨੇ ਮਾੜਾ ਪੱਲਾ ਜਿਹਾ ਦਿੱਤਾ। ਕਈ ਲੋਕ ਕੋਸ਼ਿਸ਼ ਕਰ ਰਹੇ ਕਿ ਸਾਨੂੰ ਉਤਾਰ ਦਿਓ ਜੀ, ਅਸੀਂ ਵਾਪਸ ਚੱਲ ਜਾਂਗੇ, ਪਰ ਉਹਨਾਂ ਨਹੀਂ ਉਤਰਨ ਦਿੱਤਾ। ਕਹਿੰਦੇ ਨਾ ਜੀ, ਅਸੀਂ ਉਤਰਨ ਨਹੀਂ ਦਿੰਦੇ। ਉਹ 3 ਘੰਟੇ ਪੂਰਾ ਜਹਾਜ਼ ਜਦੋਂ ਚੱਲਦਾ, ਉਹਨੂੰ ਪਹਿਲਾਂ ਚੈੱਕ ਕਰਦੇ, ਕੋਈ ਵੀ ਜਹਾਜ਼ ਚੱਲਦਾ। ਜਦੋਂ ਮਤਲਬ ਜਿਹੜੀ ਟੈਕਨੀਕਲ ਟੀਮ ਸਿਗਨਲ ਦਿੰਦੀ ਆ ਤੇ ਜਹਾਜ਼ ਫੇਰ ਉਡਾਨ ਭਰਦਾ, ਉੱਦਾਂ ਨਹੀਂ ਭਰਦਾ। ਪਰ ਇਹ ਕਿੱਦਾਂ ਹੋ ਗਿਆ, ਇਹ ਤਾਂ ਜਾਂਚ ਹੋਊਗੀ ਤੇ ਪਤਾ ਲੱਗੂਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।